ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਾਰੀਆਂ ਸੰਗਤਾਂ ਸੱਜਣ ਦੀ ਕਿਰਪਾਲਤਾ ਕਰੋ। ਹਾਂ, ਆਈ ਲੈ ਲਾ ਮੈਂ, ਚੱਲ ਉਹ ਚਿਮਟੇ ਹੋ ਜਾ ਤੂੰ ਤੂੰ ਆਈ ਬਜਾ ਬੋਲ ਵੀ। ਸੋ ਆਓ ਸਭ ਸੰਗਤਾਂ ਬੈਠ ਜਾਓ ਭਾਈ, ਜਿੱਥੇ ਜਿੱਥੇ ਜਗ੍ਹਾ ਮਿਲਦੀ ਹੈ ਬਹਿ ਜਾਓ ਸਾਰੇ। ਪੂਜਾ ਰਸੋਈ 'ਚ ਬਹਿ ਜਾਓ, ਆ ਸਾਹਮਣੇ ਰਸੋਈ ਦੇ ਵਿੱਚ ਬਹਿ ਜਾਓ, ਇੱਥੇ ਹੀ ਹੁੰਦਾ ਸਾਰਾ ਕੁਝ, ਰਸੋਈ ਦੇ ਵਿੱਚ ਹੀ ਹੁੰਦਾ ਸਭ ਕੁਝ ਖਾਣ ਪੀਣ ਵਾਲਾ। ਹਾਂ, ਬਹਿ ਜਾਓ ਬਹਿ ਜਾਓ ਰਸੋਈ 'ਚ ਸਾਰੀਆਂ ਸੰਗਤਾਂ, ਤੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਸਾਰੇ ਬਹਿ ਜਾਓ। ਆਹ ਬਾਬਾ ਜੀ ਦੇ ਜਿਹੜਾ ਬਣਿਆ ਹੋਇਆ ਮੰਦਿਰ, ਇਹਦੇ ਮੂਹਰੇ ਆਹ ਪਰਦਾ ਕਰ ਦਿਓ, ਪੇੜ ਆਪਣੀ ਪਿੱਠ ਹੋਊਗੀ ਉੱਧਰ ਬਾਬਾ ਜੀ ਦੇ ਕੰਨੀ। ਜਿਹੜਾ ਮੰਦਿਰ ਬਣਿਆ ਹੋਇਆ ਨਾ, ਬਹੁਤ ਸੋਹਣਾ ਮੰਦਿਰ ਬਣਿਆ। ਸੋ ਧੰਨਵਾਦ ਹੈ। ਆਜੋ ਆਜੋ ਭੈਣਾ, ਆਜੋ ਭੈਣਾ, ਆਹ ਰਸੋਈ 'ਚ ਬਹਿ ਜਾਓ, ਉਹ ਸਾਹਮਣੇ ਬੈਠਣ ਦੀ ਕਿਰਪਾਲਤਾ ਕਰੋ, ਬਹਿ ਜਾਓ ਰਸੋਈ 'ਚ ਭਾਈ। ਚਾਹ ਪਹਿਲਾਂ ਇੱਥੋਂ ਤੁਹਾਡੇ ਤੋਂ ਸ਼ੁਰੂ ਕਰਾਂਗੇ ਅਸੀਂ। ਸੋ ਆਓ ਸਭ ਸੰਗਤਾਂ ਗੁਰੂ ਕੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜੋ। ਨੇੜੇ ਨੇੜੇ ਹੋ ਜਾਓ, ਹੋ ਜਾਓ, ਹੋ ਜਾਓ ਨੇੜੇ ਨੇੜੇ। ਆਜੋ ਆਜੋ ਭੈਣਾ, ਨੇੜੇ ਨੇੜੇ ਨੂੰ ਹੋ ਜਾਓ। ਤੂੰ ਅੱਗੇ ਨੂੰ ਹੋ ਜਾ ਬਈ, ਨੇੜੇ ਨੂੰ ਹੋ ਜਾ, ਗਾਹਾਂ ਹੋ ਜਾ, ਗਾਹਾਂ ਹੋ ਜਾ। ਤੇ ਇੱਥੇ ਆਜੋ ਭੈਣਾ, ਨੇੜੇ ਹੋ ਜਾਓ, ਹੋ ਜਾਓ, ਹੋ ਜਾਓ, ਹੋ ਜਾਓ। ਕੋਈ ਨਹੀਂ ਭਾਈ, ਅਸੀਂ ਤੁਹਾਡੇ ਭੈਣ ਭਰਾ ਹਾਂ, ਬੱਚੇ ਹਾਂ ਤੁਹਾਡੇ ਅਸੀਂ, ਇਸ ਕਰਕੇ ਪਰਾਂ ਨੂੰ ਰੱਖੋ ਬਈ, ਮਾਇਆ ਵੀ ਆਊਗੀ ਆਪਣੇ ਕੋਲ। ਆ ਚਿਮਟਾ ਇੱਧਰਲੇ ਪਾਸੇ ਕਰ ਲਾ। ਆਓ ਬੈਠੋ ਸਾਰੇ, ਬਹਿ ਜਾਓ। ਆਜੋ ਮਾਮਾ ਜੀ। ਵਾਹ ਜੀ ਵਾਹ, ਸਾਡੇ ਬੱਚਿਆਂ ਦੇ ਨਾਨਕਿਆਂ ਦਾ ਘਰ ਹੋਵੇ ਤੇ ਇੱਥੇ ਆ ਕੇ ਵੀ ਖੁਸ਼ੀ ਨਾ ਹੋਵੇ। ਜਦੋਂ ਕਹਿੰਦੇ ਇੱਥੇ ਵਾਰੀ ਤਾਂ ਬੜਾ ਕੁਝ ਲਿਖਿਆ ਵਿਦਵਾਨਾਂ ਨੇ, ਇਸ ਕਰਕੇ ਚਲੋ ਆਪਾਂ ਇਸ ਵਿਸ਼ੇ ਤੇ ਨਾ ਜਾਈਏ। ਵੈਸੇ ਖੁਸ਼ੀ ਦਾ ਵਿਸ਼ਾ ਹੈ, ਇਹ ਖੁਸ਼ੀ ਦਾ ਘਰ ਹੈ। ਕਹਿੰਦੇ ਸਹੁਰਿਆਂ ਦੇ ਘਰ ਜਾ ਕੇ ਤਾਂ ਤੁਹਾਨੂੰ ਪਤਾ, ਉਹ ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ, ਇੱਕ ਗੱਲ ਹੋਰ। ਇਸ ਕਰਕੇ ਅੱਜ ਮੇਰੇ ਵੀਰ ਦੇ ਸਹੁਰੇ ਆਏ, ਮੇਰੇ ਭਰਾ ਦੇ ਸਹੁਰੇ ਨੇ ਵੱਡੇ ਦੇ, ਤੇ ਉੱਥੇ ਥੋੜਾ ਬਹੁਤਾ ਛੋਟੇ ਭਰਾ ਦਾ ਵੀ ਹੱਕ ਹੁੰਦਾ ਹੈ। ਇਸ ਕਰਕੇ ਧੰਨਵਾਦ ਹੈ। ਆਓ ਪਿਆਰ ਦੇ ਵਿੱਚ ਸਾਰੇ ਜੁੜਨ ਦੀ ਕਿਰਪਾਲਤਾ ਕਰਿਓ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਨਾਨਕ ਦੇ ਦਰਬਾਰ ਖੁਸ਼ੀਆਂ,
ਵੱਡਾ ਕਰ ਲੈ,
ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਨਾਨਕ ਦੇ ਦਰਬਾਰ ਖੁਸ਼ੀਆਂ।
ਵੱਡਾ ਕਰ ਲਾ, ਵੱਡਾ। ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਨਾਨਕ ਦੇ ਦਰਬਾਰ ਖੁਸ਼ੀਆਂ, ਗੁਰੂ ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ, ਨਾਨਕ ਦੇ ਦਰਬਾਰ ਖੁਸ਼ੀਆਂ ਨਿਤ ਨਵੀਆਂ।
ਹੋਰ ਵੱਡਾ ਕਰ ਲਾ। ਗੁਰੂ ਨਾਨਕ ਦੇ ਦਰਬਾਰ ਲੱਗੀ ਗੁਲਜ਼ਾਰ ਵਰਖਾ ਭਾਈ ਅੰਮ੍ਰਿਤ ਦੀ, ਹੋਈ ਵਰਖਾ ਅੰਮ੍ਰਿਤ ਦੀ।
ਗੁਰੂ ਨਾਨਕ ਦੇ ਦਰਬਾਰ ਲੱਗੀ ਗੁਲਜ਼ਾਰ
ਹਾਂਜੀ, ਅੰਮ੍ਰਿਤ ਵੇਲੇ ਬੋਲਿਆ ਬਬੀਆ, ਅੰਮ੍ਰਿਤ ਵੇਲੇ ਬੋਲਿਆ ਬਬੀਆ। ਉਹ ਤਾਂ ਦਰ ਸੁਣੀ ਪੁਕਾਰ ਵਰਖਾ ਭਾਈ ਅੰਮ੍ਰਿਤ ਦੀ, ਹੋਈ ਵਰਖਾ ਅੰਮ੍ਰਿਤ ਦੀ। ਹਾਂਜੀ, ਮੇਘੈ ਨੂੰ ਫਰਮਾਨ ਹੋਆ, ਮੇਘੈ ਨੂੰ ਫਰਮਾਨ ਹੋਆ। ਉਹ ਵਰਸੋ ਕਿਰਪਾ ਧਾਰ ਵਰਖਾ ਭਾਈ ਅੰਮ੍ਰਿਤ ਦੀ, ਹੋਈ ਵਰਖਾ ਅੰਮ੍ਰਿਤ ਦੀ। ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਗਮਨ ਪੁਰਬ ਕੱਲ੍ਹ ਸੀ, ਕੱਤਕ ਸੁਦੀ ਪੂਰਨਮਾਸ਼ੀ, ਪੰਦਰਾਂ ਤਰੀਕ, ਪੰਦਰਾਂ ਨਵੰਬਰ, ਅੱਜ ਸੋਲਾਂ ਤਰੀਕ ਹੋ ਗਈ। ਇਸ ਕਰਕੇ ਸੰਗਤਾਂ ਨੇ ਬਹੁਤ ਹਾਜ਼ਰੀ ਭਰੀ ਹੈ। ਜੇ ਬਾਬੇ ਨਾਨਕ ਨੂੰ ਪਹਿਲੀ ਵਾਰੀ ਪਛਾਣ ਕੀਤੀ ਜੇ ਤਾਂ ਉਹ ਇੱਕ ਰਾਏ ਬੁਲਾਰ ਤੇ ਬੇਬੇ ਨਾਨਕੀ ਨੇ ਪਛਾਣ ਕੀਤੀ। ਸਭ ਤੋਂ ਪਹਿਲੀ ਵਾਰ ਸਿੱਖ ਧਰਮ ਦੀ ਸਭ ਤੋਂ ਪਹਿਲੀ ਬੀਬੀ ਬੇਬੇ ਨਾਨਕੀ ਤੇ ਮੁਸਲਮਾਨ ਧਰਮ ਦੇ ਵਿੱਚ ਰਾਏ ਬੁਲਾਰ ਨੇ ਸਭ ਤੋਂ ਪਹਿਲੀ ਵਾਰ ਪਛਾਣ ਕੀਤੀ। ਉਹਨੇ ਕਿਹਾ, ਇਹ ਨਾਨਕ ਦੇ ਆਸਰੇ ਮੈਂ ਸ਼ਹਿਰ ਵਸਾਇਆ। ਤੇ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ, ਇਹੀ ਦਸਵੇਂ ਗੁਰੂ ਨਾਨਕ ਦਾ ਜਾਮਾ ਪਟਨੇ ਦੀ ਧਰਤੀ ਦੇ ਵਿੱਚ, ਜੇ ਉੱਥੇ ਪਹਿਲੀ ਵਾਰ ਪਛਾਣ ਕੀਤੀ ਤਾਂ ਭੀਖਮ ਸ਼ਾਹ ਪੀਰ ਨੇ ਪਛਾਣ ਕੀਤੀ। ਕੱਲ ਪਰਸੋਂ ਵੀ ਮੈਂ ਆਖਿਆ ਸੀ ਨਾ ਵੀ ਜਿੰਨਾ ਚਿਰ ਬਾਜਾਂ ਵਾਲੇ ਦੀ ਗੱਲ ਨਾ ਕਰੀਏ ਓਨਾ ਚਿਰ ਆਪ ਨੂੰ ਆਨੰਦ ਨਹੀਂ ਆਉਂਦਾ ਹੈ। ਪਿਆਰ ਦੇ ਵਿੱਚ ਬੋਲਿਓ, ਗੱਲ ਤੁਰੇ ਕਲਗੀਆਂ ਵਾਲੇ ਦੀ, ਗੱਲ ਤੁਰੇ ਕਲਗੀਆਂ ਵਾਲੇ ਦੀ, ਗੱਲ ਤੁਰੇ।
ਗੱਲ ਤੁਰੇ ਕਲਗੀਆਂ ਵਾਲੇ ਦੀ, ਗੱਲ ਤੁਰੇ ਕਲਗੀਆਂ ਵਾਲੇ ਦੀ।
ਕਲਗੀਆਂ ਵਾਲੇ ਦੀ, ਗੱਲ ਤੁਰੇ ਕਲਗੀਆਂ ਵਾਲੇ, ਗੱਲ ਤੁਰੇ ਕਲਗੀਆਂ ਵਾਲੇ ਦੀ, ਗੱਲ ਤੁਰੇ ਕਲਗੀਆਂ ਵਾਲੇ।
ਉਹ ਸਿਰ ਉੱਚਾ ਮਾਣ ਨਾਲ ਹੋ ਜਾਂਦਾ, ਉੱਚਾ ਮਾਣ ਨਾਲ ਹੋ ਜਾਂਦਾ, ਗੱਲ ਤੁਰੇ ਕਲਗੀਆਂ ਵਾਲੇ ਦੀ, ਗੱਲ ਤੁਰੇ ਕਲਗੀਆਂ ਵਾਲੇ ਦੀ। ਸਿਰ
ਉੱਚਾ ਮਾਣ ਨਾਲ ਹੋ ਜਾਂਦਾ, ਕਲਗੀਆਂ ਵਾਲੇ, ਗੱਲ ਤੁਰੇ ਕਲਗੀਆਂ ਵਾਲੇ। ਉੱਚਾ ਮਾਣ ਨਾਲ ਹੋ ਜਾਂਦਾ, ਤੁਰੇ ਕਲਗੀਆਂ ਵਾਲੇ ਦੀ, ਗੱਲ ਤੁਰੇ ਕਲਗੀਆਂ ਵਾਲੇ ਦੀ।
ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪਟਨੇ ਦੀ ਧਰਤੀ ਤੇ ਪ੍ਰਕਾਸ਼ ਹੋਇਆ। ਭੀਖਮ ਸ਼ਾਹ ਪੀਰ ਕੜਾਮ ਦੀ ਧਰਤੀ ਤੋਂ, ਜਿੱਥੇ ਸ਼੍ਰੀ ਰਾਮਚੰਦਰ ਭਗਵਾਨ ਮਹਾਰਾਜ ਦੇ ਨਾਨਕਾ ਨਗਰ ਹੈ ਕੜਾਮ, ਅੰਬਾਲੇ ਦੀ ਧਰਤੀ ਦੇ ਕੋਲੇ। ਜਦੋਂ ਬਾਜਾਂ ਵਾਲੇ ਦਾ ਅਵਤਾਰ ਹੋਇਆ ਨਾ, ਤਾਂ ਉਸ ਵਕਤ ਭੀਖਮ ਸ਼ਾਹ ਪੀਰ ਨੇ ਕੜਾਮ ਦੀ ਧਰਤੀ ਤੇ ਅੰਮ੍ਰਿਤ ਵੇਲੇ ਉੱਠ ਕੇ ਪਟਨੇ ਦੀ ਧਰਤੀ ਕੰਨੀ ਮੁਖ ਕਰਕੇ ਜਿਹੜੀ ਨਮਾਜ਼ ਪੜ੍ਹੀ। ਪੀਰਾਂ ਨੇ ਆਖਿਆ, ਚੇਲਿਆਂ ਨੇ ਆਖਿਆ, ਕਹਿੰਦੇ ਪੀਰ ਜੀ ਕੀ ਕਹਿੰਦੇ ਭੰਗ ਖਾ ਲਈ? ਕਹਿੰਦੇ ਕਿਉਂ? ਕਹਿੰਦੇ ਇੱਧਰ ਨੂੰ ਤਾਂ ਕਾਫਰ ਮੂੰਹ ਕਰਦੇ ਨੇ, ਕਾਫਰਾਂ ਦਾ ਜਿਹੜਾ ਮੱਕਾ ਇੱਧਰਲੇ ਪਾਸੇ, ਤਾਂ ਤੁਸੀਂ ਅੱਜ ਇੱਧਰ ਨੂੰ ਮੁੱਖ ਕਰਕੇ। ਫਿਰ ਪੀਰ ਨੇ ਆਖਿਆ, ਜਿਸ ਨੂਰ ਵਾਸਤੇ ਮੈਂ ਪੱਛਮ ਨਮਾਜ਼ ਕਰਾਂ, ਉਸੇ ਦਾ ਹੀ ਦਿਸਦਾ ਪੂਰਬ ਪੂਰਬ ਵੱਲ ਚਾਨਣਾ।
ਪੂਰਬ ਵੱਲ ਚਾਨਣਾ।
ਕਹਿੰਦੇ ਉਧਰਲੇ ਪਾਸੇ ਅੱਜ ਮੱਕੇ ਦਾ ਮਾਲਕ ਆ ਗਿਆ। ਪਹਿਲਾਂ ਮੱਕੇ 'ਚ ਜਾ ਕੇ ਨਮਸਕਾਰ ਕਰਦੇ ਸੀ, ਅੱਜ ਮੱਕੇ 'ਚ ਆ ਗਿਆ। ਸੌ ਚੇਲਾ ਨਾਲ ਲੈ ਲਿਆ, ਸੌ ਚੇਲਾ। ਇਹ ਸਾਡੇ ਮਾਮਾ ਜੀ ਹਨ ਜੋ ਬਜ਼ੁਰਗ ਹਨ, ਬੜੇ ਪਿਆਰ ਵਿੱਚ ਬਜ਼ੁਰਗਾਂ ਦਾ ਆਸ਼ੀਰਵਾਦ ਹੀ ਬਹੁਤ ਹੁੰਦਾ ਹੈ। ਸਤਿਗੁਰੂ ਜੀ ਕਿਰਪਾ ਕਰਨ ਇਹਨਾਂ ਬਜ਼ੁਰਗਾਂ ਦਾ। ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਕਹਿੰਦੇ ਹੁੰਦੇ, ਜਿਨ੍ਹਾਂ ਨੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਲਿਆ ਨਾ, ਉਹਨਾਂ ਨੇ ਰੱਬ ਤੋਂ ਸਭ ਕੁਝ ਹੀ ਖੋਹ ਲਿਆ। ਬੋਲੋ ਸਤਨਾਮ। ਆ ਮੇਰਾ ਛੋਟਾ ਭਰਾ ਬੈਠਾ ਇੱਧਰ ਨਾਲ, ਛੋਟਾ ਵੀਰ ਮੇਰਾ ਭਾਈ ਜਰਨੈਲ ਸਿੰਘ। ਇਹਨਾਂ ਦੇ ਸਤਿਕਾਰਯੋਗ ਪਿਤਾ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ, ਜਿਨ੍ਹਾਂ ਨੇ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਦੀ ਬਹੁਤ ਸੇਵਾ ਕੀਤੀ ਹੈ, ਹੁਣ ਵੀ ਕਰਦੇ ਨੇ। ਇੰਨੇ ਇੰਨੇ ਘਿਓ ਦੇ ਪੀਪੇ ਲਿਜਾਣੇ, ਇੰਨੀ ਇੰਨੀ ਸੰਗਤ ਲਿਜਾਣੀ, ਤੇ ਇਹਨਾਂ ਨੇ ਬਾਬਾ ਜੀ ਦੀ ਬਹੁਤ ਸੇਵਾ ਕੀਤੀ ਹੈ। ਸਾਡੇ ਮਾਮੀ ਜੀ, ਉਹਨਾਂ ਦਾ ਧੰਨਵਾਦ ਜੋ ਪਿਆਰ ਵਿੱਚ ਆ ਕੇ ਜਿਨ੍ਹਾਂ ਨੇ ਸਾਨੂੰ ਆਸ਼ੀਰਵਾਦ ਦੇ ਤੌਰ ਤੇ ਮਾਇਆ ਭੇਜੀ ਹੈ। ਮਹਾਰਾਜ ਕਿਰਪਾ ਕਰੇ। ਅਸੀਂ ਮਾਇਆ ਦੇ ਭੁੱਖੇ ਨਹੀਂ ਹਾਂ, ਅਸੀਂ ਪ੍ਰੇਮ ਦੇ ਭੁੱਖੇ ਹਾਂ। ਉਹਦੇ ਤੋਂ ਅਰਜ਼ ਕਰਦੇ ਹਾਂ ਬਈ ਮਾਇਆ ਤਾਂ ਅਸੀਂ ਇੱਕ ਪਾਸੇ ਜਿਵੇਂ ਕਹਿੰਦੇ ਨਾ ਠੋਕਰ ਮਾਰ ਕੇ ਆਏ ਹਾਂ ਮਾਇਆ ਨੂੰ ਤਾਂ, ਪਰ ਪ੍ਰੇਮ ਬਾਬਾ ਜੀ ਨੇ, ਬਾਬੇ ਨਰਾਇਣ ਸਿੰਘ ਮੋਨੀ ਨੇ ਪ੍ਰੇਮ ਹੀ ਲੁੱਟਿਆ ਹੈ। ਇੱਧਰ ਤੇਰੇ ਚਾਚੇ ਦੀ ਫੋਟੋ ਵੀ ਨਾਲ ਹੋਵੇ ਜਿਸ ਕਰਕੇ ਉਹ ਪਏ ਸੌ ਚੇਲਾ ਲੈ ਕੇ, ਧੰਨਵਾਦ। ਜਦੋਂ ਸੌ ਚੇਲਾ ਲੈ ਕੇ ਕੜਾਮ ਦਾ ਪੀਰ ਚੱਲ ਪਿਆ ਨਾ, ਤੇ ਫਿਰ ਜਾਂਦਾ ਜਾਂਦਾ ਫਕੀਰ ਕਹਿੰਦਾ ਹੈ, ਜਿਵੇਂ ਆਪਾਂ ਵੀ ਜਦੋਂ ਇੱਕ ਦੂਜੇ ਪੜਾਅ ਤੇ ਜਾਂਦੇ ਹਾਂ ਨਾ, ਫਿਰ ਐ ਹੁੰਦਾ ਵੀ ਉਹ ਦੂਜਾ ਪੜਾਅ ਕਿੱਡੀ ਕੁ ਦੂਰ ਹੈ, ਕਿੱਡੀ ਕੁ ਦੂਰ ਹੈ। ਤੇ ਪਿਆਰ ਵਿੱਚ ਆ ਕੇ ਉਹ ਜਿਹੜਾ ਫਕੀਰ ਜਾਂਦਾ ਕਹਿੰਦਾ, ਕਹਿੰਦਾ ਕੀ ਹੈ, ਉਹ ਛੇਤੀ ਛੇਤੀ ਮੁੱਕ ਪੈਂਡਿਆ, ਮੈਂ ਤਾਂ ਕਰਨੇ ਦੀਦਾਰੇ ਬਾਜਾਂ ਵਾਲੇ ਦੇ। ਛੇਤੀ ਛੇਤੀ ਮੁੱਕ ਪੈਂਡਿਆ, ਕਰਨੇ ਦੀਦਾਰੇ ਬਾਜਾਂ ਵਾਲੇ ਦੇ। ਛੇਤੀ ਛੇਤੀ ਮੁੱਕ ਪੈਂਡਿਆ। ਸੌ ਚੇਲਾ ਲੈ ਕੇ ਭੀਖਮ ਸ਼ਾਹ ਪੀਰ ਪਟਨੇ ਦੀ ਧਰਤੀ ਤੇ ਆ ਗਿਆ। ਵੀਰੇ ਭੋਗ ਲਵਾ ਦਿਓ, ਭਾਈ ਬਲਜੀਤ ਸਿੰਘ ਨੂੰ ਬੇਨਤੀ ਹੈ ਚਾਹ ਦਾ ਭੋਗ ਲਵਾਓ ਤੇ ਫਿਰ ਆਪਾਂ ਅਰਦਾਸ ਕਰ ਦਈਏ। ਤੇ ਮੈਂ ਇੱਕ ਕਵਿਤਾ ਬਾਬਾ ਜੀ ਦੀ ਬੋਲਣੀ ਹੈ, ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਦੀ। ਤੇ ਪਿਆਰ ਵਿੱਚ ਆ ਕੇ ਕਹਿੰਦੇ ਜਦੋਂ ਭੀਖਮ ਸ਼ਾਹ ਬਾਰ ਵਿੱਚ ਬੈਠ ਗਿਆ, ਨਮਸਕਾਰ ਕਰਦਾ, ਉਹ ਧਰਤੀ ਦੀ ਨਾ ਜਿੱਥੇ ਬਾਜਾਂ ਵਾਲੇ ਦਾ ਪਾਵਨ ਪਵਿੱਤਰ ਪ੍ਰਕਾਸ਼ ਹੋਇਆ, ਤੇ ਉਸ ਧਰਤੀ ਨੂੰ, ਉਹਦੀ ਧਰਤੀ ਦੀ ਧੂੜ ਨੂੰ ਚੁੱਕ ਚੁੱਕ ਕੇ ਮਸਤਕ ਨਾਲ ਲਾ ਰਿਹਾ ਹੈ। ਤੇ ਕਹਿੰਦਾ ਕੀ ਹੈ, ਇਹ ਚੰਦ ਲਾਈਨਾਂ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ ਨੇ ਬੜੇ ਪਿਆਰ ਵਿੱਚ ਆ ਕੇ ਵਰਣਨ ਕਰੀਆਂ, ਲਿਖਦੀਆਂ ਨੇ। ਉਹ ਕੀ ਕਹਿੰਦੇ ਜੀ, ਧਰ ਪਟਨਾ ਸਾਹਿਬ ਦੀਏ, ਗੱਜ ਵੱਜ ਕੇ ਬੋਲਿਓ ਸਾਰੇ, ਜ਼ੋਰ ਲਾ ਦਿਓ, ਬਸ ਇੱਕੋ ਹੀ ਧਰਨ ਪੜਨੀ ਹੈ। ਜੀ ਧਰ ਪਟਨਾ ਸਾਹਿਬ ਦੀਏ, ਉਹ ਤੈਨੂੰ ਕੋਟ ਮੁਬਾਰਕ ਮੇਰੀ। ਧਰ ਪਟਨਾ ਸਾਹਿਬ ਦੀਏ, ਤੈਨੂੰ ਕੋਟ ਮੁਬਾਰਕ ਮੇਰੀ। ਉਰਾਂ ਨੂੰ ਹੋ ਜਾ ਬਈ ਮਾੜਾ ਜਾ, ਇੱਧਰ ਨੂੰ ਹੋ ਜਾ, ਉਰਾਂ ਉਰਾਂ ਨੂੰ ਹੋ ਜਾ ਮਾੜਾ ਜਿਹਾ, ਇੱਧਰ ਵੱਜਦਾ। ਉਹ ਲੈ ਕੇ ਸੰਗ ਪੀਰਾਂ ਨੂੰ, ਉਹ ਲੈ ਕੇ ਸੰਗ ਪੀਰਾਂ ਨੂੰ, ਉਹ ਭੀਖਮ ਸ਼ਾਹ ਜਦ ਪਟਨੇ ਵੜਿਆ। ਸੌ ਸਿਜਦੇ ਕਰਦਾ ਸੀ, ਸੌ ਸਿਜਦੇ ਕਰਦਾ ਸੀ, ਕਲਮਾਂ ਨਾਲ ਸਿਜਦੇ ਪੜਿਆ। ਓਲਾ ਮਿੱਟੀ ਮਸਤਕ ਨੂੰ, ਓਲਾ ਮਿੱਟੀ ਮਸਤਕ ਨੂੰ, ਆਖਿਆ ਧੰਨ ਧੰਨ ਲੱਖ ਉਹ ਪਿੱਛੇ ਨਾ ਮਾਰੀ, ਥੱਲੇ ਥੱਲੇ ਵਜਾ। ਲੈ ਕੇ ਸੰਗ ਪੀਰਾਂ ਨੂੰ ਭੀਖਮ ਸ਼ਾਹ ਜਦ ਪਟਨੇ ਵੜਿਆ, ਸੌ ਸਿਜਦੇ ਕਰਦਾ ਸੀ ਕਲਮਾ ਨਾਲ ਸਿਦਕ ਦੇ ਪੜਿਆ। ਲਾ ਮਿੱਟੀ ਮਸਤਕ ਨੂੰ ਆਖਿਆ ਧੰਨ ਧੰਨ ਲੱਖ ਵੇਰੀ, ਧਰ ਪਟਨਾ ਸਾਹਿਬ ਦੀਏ ਤੈਨੂੰ ਕੋਟ ਮੁਬਾਰਕ ਮੇਰੀ। ਇਸ ਕਰਕੇ ਭਾਈ ਅੱਜ ਛੇਵੀਂ ਪ੍ਰਭਾਤ ਫੇਰੀ ਹੈ, ਕੱਲ੍ਹ ਨੂੰ ਸੱਤਵੀਂ ਪ੍ਰਭਾਤ ਫੇਰੀ ਹੈ। ਇੱਧਰਲੀਆਂ ਸੰਗਤਾਂ ਨੇ ਬਹੁਤ ਸਾਥ ਦਿੱਤਾ ਹੈ। ਸਾਡੇ ਜੋ ਇੱਧਰਲਾ ਪਰਿਵਾਰ ਹੈ, ਸਾਡੇ ਬੱਚਿਆਂ ਦੇ ਨਾਨਕਿਆਂ ਨੇ, ਸਾਡੇ ਮਾਮੀ ਜੀ, ਮਾਮੇ ਦੀਆਂ ਨੂੰਹਾਂ ਸਾਡੇ ਦੀਆਂ, ਸਾਰੇ ਪਰਿਵਾਰ ਨੇ ਬੜੀਆਂ ਦੋ ਤਿੰਨ ਗੱਡੀਆਂ ਭਰ ਕੇ ਜਾਂਦੀਆਂ ਹੁੰਦੀਆਂ ਇੱਧਰੋਂ। ਇਸ ਕਰਕੇ ਕੱਲ੍ਹ ਦਾ ਦਿਨ ਰਹਿ ਗਿਆ ਇੱਕ, ਬਸ ਉਹ ਤੋਂ ਬਾਅਦ ਫਿਰ ਅਸੀਂ ਦੇਖਾਂਗੇ ਕਿਵੇਂ ਬਣੂਗਾ ਅੱਗੇ। ਭਾਈ ਗੁਰਚਰਨ ਸਿੰਘ ਜੀ ਸਾਨੂੰ ਰੱਖਦਾ ਕਿ ਭਜਾਉਂਦਾ? ਬੋਲੋ ਸਤਨਾਮ। ਉੱਧਰ ਉਹ ਬੈਠਾ ਭਾਈ, ਉੱਧਰ ਮਹਿੰਦਰ ਸਿਉਂ। ਇਸ ਕਰਕੇ ਫੇਰ ਅੱਗੇ ਦੇਖਾਂਗੇ ਸਮਾਂ ਜਿਵੇਂ ਹੈ। ਸੰਗਤ ਬਹੁਤ ਉੱਧਰੋਂ ਆਈ ਹੈ, ਸਾਰੀਆਂ ਸੰਗਤਾਂ ਦਾ ਸੰਤ ਬਾਬਾ ਨਰਾਇਣ ਸਿੰਘ ਮੋਨੀ ਜੀ ਮਹਾਰਾਜ, ਉਹਨਾਂ ਦੇ ਰੰਗੇ ਹੋਏ ਸਾਡੇ ਮਾਤਾ ਜੀ ਉੱਧਰੋਂ ਜਿਹੜੀ ਹੈ ਆਜ਼ਾਦ ਨਗਰ ਦੇ ਵਿੱਚੋਂ ਮਾਤਾ ਜੀ ਰੋਜ਼ ਆਉਂਦੇ ਨੇ ਨਾਲ, ਸੇਵਾ ਵੀ ਬਹੁਤ ਕਰਦੇ ਨੇ। ਇੱਧਰ ਭਾਈ ਜਰਨੈਲ ਸਿੰਘ ਜੀ ਤੇ ਨਾਲ ਹੋਰ ਸੰਗਤਾਂ ਜਿਤਨੇ ਵੀ ਆਈਆਂ, ਸਾਰਿਆਂ ਦੇ ਬਹੁਤ ਬਹੁਤ ਧੰਨਵਾਦ। ਭਾਈ ਮਹਿੰਦਰ ਸਿੰਘ ਜੀ, ਸਤਿਕਾਰਯੋਗ ਭਾਈ ਗੁਰਚਰਨ ਸਿੰਘ ਜੀ, ਭਾਈ ਦਲਜੀਤ ਸਿੰਘ ਜੀ, ਜਿਨ੍ਹਾਂ ਦੇ ਘਰੇ ਬੈਠੇ ਇਹਦਾ ਨਾਮ ਕੀ ਹੈ? ਭਾਈ ਨੰਦ ਸਿੰਘ ਜੀ, ਜਿਨ੍ਹਾਂ ਦੇ ਘਰੇ ਵਿਖੇ ਬੈਠੇ। ਮਾਮਾ ਜੀ ਦਾ ਨਾਮ ਮਾਮਾ ਜੀ, ਹਾਂ ਹਾਂ ਇਹ ਦੱਸਣਾ ਵੀ ਸਾਡੇ ਮਾਮਾ ਜੀ ਭਾਈ ਨੰਦ ਸਿੰਘ ਜੀ। ਵੈਸੇ ਤਾਂ ਨਾਂ ਵੱਡਿਆਂ ਦਾ ਲੈਂਦੇ ਸੋਹਣੇ ਨਹੀਂ ਲੱਗਦੇ, ਪਰ ਸਾਡੇ ਮਾਮਾ ਜੀ ਹੈ, ਮਾਮਾ ਜੀ ਦਾ ਘਰ ਹੈ, ਮਾਮਾ ਜੀ ਦਾ ਮੁੰਡਾ ਹੈ ਤੇ ਉਹਨਾਂ ਦੇ ਨੂੰਹ ਹੈ, ਬੱਚੇ ਹੈ, ਸਾਰੇ ਸਾਡੇ ਜਿੰਨਾ ਵੀ ਪਰਿਵਾਰ ਹੈ, ਇਹ ਸਾਡਾ ਸਕਿਆਂ ਦਾ ਪਰਿਵਾਰ ਹੈ। ਮੈਂ ਦੱਸਦਾ ਮਾਮੀ ਜੀ ਨੂੰ, ਮਾਮੀ ਜੀ ਆਪਣਾ ਜਿਹੜਾ ਨਾ ਇੱਕ ਜਿਹੜਾ ਸਕੇ ਤੌਰ ਤੇ ਪਰਿਵਾਰਕ ਸੰਬੰਧ ਹੈ, ਸਕਿਆਂ ਦੇ ਤੌਰ ਤੇ। ਮੈਂ ਇਹ ਨਹੀਂ ਹੈ ਵੀ ਉੱਥੋਂ ਦਾ ਗ੍ਰੰਥੀ ਬਾਬਾ ਹੈ ਤੁਹਾਡੇ ਗੁਰਦੁਆਰੇ ਦਾ, ਨਹੀਂ, ਗ੍ਰੰਥੀ ਕੋਈ ਹੋਰ ਹੋਊਗਾ ਤੁਹਾਡੇ ਗੁਰਦੁਆਰੇ ਦਾ, ਮੈਂ ਗ੍ਰੰਥੀ ਨਹੀਂ ਹੈ ਉੱਥੋਂ ਦਾ, ਮੈਂ ਤਾਂ ਇੱਕ ਤੁਹਾਡਾ ਪਰਿਵਾਰਕ ਮੈਂਬਰ ਹਾਂ। ਸਾਡੇ ਜਿਹੜੇ ਦਾਦੇ ਸੀ ਨਾ, ਉਹਨਾਂ ਦਾ ਸੰਬੰਧ ਤੁਹਾਡੇ ਘਰ ਨਾਲ ਜੁੜਿਆ ਹੋਇਆ ਸੀ, ਤੁਹਾਡੇ ਦਾਦੇ ਦਾ, ਸਾਡੇ ਦਾਦੇ ਦੇ ਨਾਨਕੇ, ਮੇਰੇ ਬਾਪ ਦੇ ਨਾਨਕੇ, ਮੇਰੇ ਨਾਨਕੇ, ਗਾਂਹ ਮੇਰੇ ਬੱਚਿਆਂ ਦੇ ਨਾਨਕੇ, ਗਾਂਹ ਮੇਰੇ ਪੋਤਿਆਂ ਦੇ ਨਾਨਕੇ, ਅੱਗੇ ਦੀ ਅੱਗੇ ਪੀੜ੍ਹੀ ਚੱਲਦੀ ਰਹੂਗੀ। ਬੋਲੋ ਸਤਨਾਮ। ਇਹ ਚੱਲਦੀ ਰਹੂਗੀ ਪੀੜ੍ਹੀ ਇਸੇ ਤਰ੍ਹਾਂ, ਜੇ ਪਰਿਵਾਰ ਆਪਣਾ ਇਸੇ ਤਰ੍ਹਾਂ ਪਿਆਰ ਬਣਿਆ ਰਵੇ। ਇਸ ਕਰਕੇ ਬਹੁਤ ਬਹੁਤ ਧੰਨਵਾਦ ਹੈ ਸਾਰੀਆਂ ਸੰਗਤਾਂ ਦਾ। ਪਿਆਰ ਦੇ ਵਿੱਚ ਆਓ, ਜੁੜੋ, ਸ਼ਲੋਕ ਪੜ੍ਹੀਏ, ਫਿਰ ਆਪਾਂ ਜਿਹੜਾ ਨਾ ਉਹ ਅਰਦਾਸ ਦੇ ਵਿੱਚ ਜੁੜਾਂਗੇ, ਫਿਰ ਆਪਾਂ ਖੜਾ ਸਾਕਾ। ਬਾਬਾ ਜੀ ਇੱਧਰ ਧਿਆਨ ਰੱਖੋ, ਖੜਾ ਸਾਕਾ, ਉਹਦੇ ਵਿੱਚ ਆਪਾਂ ਸਾਰਿਆਂ ਨੇ ਬੋਲਣਾ ਹੈ। ਸ਼ਲੋਕ ਪਵਨ ਗੁਰੂ ਪਾਣੀ ਪਿਤਾ।
ਪਵਨ ਗੁਰੂ ਪਾਣੀ ਮਿਲ ਕੇ, ਓ ਪਵਨ ਗੁਰੂ ਪਾਣੀ ਮਾਤਾ ਧਰਤ ਦਿਵਸ ਰਾਤ ਦੋਏ ਦਾਈ ਰਾਇਆ, ਦਿਵਸ ਰਾਤ ਦੋਏ ਦਾਇਆ ਖੇਲੈ ਆ ਚੰਗਿਆਈਆਂ ਬੁਰਿਆਈਆਂ, ਚੰਗਿਆਈਆਂ ਓ ਬਾਚੈ ਧਰਮ ਸੂਰ ਬਾਚੈ ਆ ਕਰਮੀ ਆਪੋ ਆਪਣੀ, ਕਰਮੀ ਆਪੋ ਆਪਣੀ ਕੇ ਨੇੜੇ ਆ ਜਿਨੀ ਨਾਮ, ਜਿਨੀ ਨਾਮ ਗਏ ਮੁਸਾਫਤ ਆ ਨਾਨਕ ਤੇ ਮੁਖ ਉਜਲੇ, ਨਾਨਕ ਤੇ ਮੁਖ ਕੇਤੀ ਆ ਜਿਨੀ ਨਾਮ ਧਿਆਇਆ, ਆ ਜਿਨੀ ਨਾਮ ਗਏ ਮੁਸਾਫਤ ਕਾਲ, ਨਾਨਕ ਤੇ ਮੁਖ ਕੇਤੀ ਛੁੱਟੀ ਨਾ। ਬੋਲੋ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ। ਤੁਧ ਅੱਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਕਉ ਨਾਨਕ ਸਭ। ਵਾਹਿਗੁਰੂ ਵਾਹਿਗੁਰੂ ਜੀ। ਕੀਨੇ ਤਾਪਨ ਵਾਰ ਨਿਹਾਰਾ, ਦੁਖ ਹੰਤਾ ਸੁਖ ਰਾਸ, ਜਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਅੱਗੇ ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਾਹਿਬ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ। ਕਰੁਣਾ ਆਉਂਦਿਆ ਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਤਖਤਾਂ ਸਰਬੱਤਰ ਗੁਰਦੁਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਹਜੂਰ ਚਰਨਾਂ ਕਮਲ ਅੰਦਰ ਦਾਸ ਜੋਦਰੀ ਬੇਨਤੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖ ਕੇ ਅੱਜ ਛੇਵੀਂ ਪ੍ਰਭਾਤ ਫੇਰੀ ਗੁਰੂ ਦੀ ਅਪਾਰ ਕਿਰਪਾ ਦਾ ਸਦਕਾ ਪ੍ਰਾਰੰਭ ਹੋਈ। ਇਸ ਵਕਤ ਭਾਈ ਨੰਦ ਸਿੰਘ ਜੀ ਮਹਿਰਾ ਪਰਿਵਾਰ ਉਹਨਾਂ ਦੇ ਗ੍ਰਹਿ ਵਿਖੇ ਬਾਬਾ ਮੋਤੀ ਮਹਿਰਾ ਜੀ ਦੀ ਫੁਲਵਾੜੀ ਵਿੱਚੋਂ ਸੱਚੇ ਪਾਤਸ਼ਾਹ ਉਹਨਾਂ ਦੇ ਗ੍ਰਹਿ ਵਿਖੇ ਮੁਬਾਰਕ ਚਰਨ ਪਾਏ। ਸੰਗਤਾਂ ਨੇ ਬਾਣੀ ਪੜ੍ਹੀ, ਸੰਗਤਾਂ ਨੇ ਮੁਬਾਰਕ ਚਰਨ ਪਾਏ। ਸੇਵਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਆਪ ਜੀ ਦੇ ਹਜ਼ੂਰ ਪੰਚਾਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਹਾਜ਼ਰ ਹੈ। ਆਪ ਜੀ ਕੋ ਭੋਗ ਲੱਗੇ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਹੋਵੇ, ਭੁੱਲਾਂ ਦੀ ਮਾਫੀ ਬਖਸ਼ੋ। ਸੇਵਕਾਂ ਦੀਆਂ ਪਰਿਵਾਰ ਦੀਆਂ ਮਨੋਕਾਮਨਾ ਪੂਰੀਆਂ ਕਰਨੀਆਂ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹਿ ਜਾਓ ਭਾਈ ਸਾਰੀਆਂ ਸੰਗਤਾਂ। ਸੋ ਪ੍ਰਸ਼ਾਦ ਵਰਤਾ ਦਿਓ ਛੇਤੀ ਛੇਤੀ, ਦੋ ਚਾਰ ਸੇਵਾਦਾਰ ਲੱਗ ਕੇ ਪ੍ਰਸ਼ਾਦ ਦੀ ਸੇਵਾ ਕਰੋ। ਉਪਰੰਤ ਨਾਲ ਦੀ ਨਾਲ ਬੇਨਤੀ ਹੈ, ਚਾਹ ਦੇ ਲੰਗਰ ਦੀ ਸੇਵਾ ਜਿਹੜੀ ਹੈ ਉਹ ਪ੍ਰਾਰੰਭ ਕਰ ਦਿਓ। ਚਾਹ ਦੇ ਲੰਗਰ ਦੀ ਸੇਵਾ ਜੋ ਭਾਈ ਮਹਿੰਦਰ ਸਿੰਘ ਜੀ ਦਾ ਸੁਪੁੱਤਰ ਹੈ, ਉਹਨਾਂ ਨੂੰ ਬੇਨਤੀ ਹੈ ਵੀ ਚਾਹ ਦੇ ਲੰਗਰ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕਰ ਦਿਓ। ਨਾਲ ਦੀ ਨਾਲ ਦੇਗਾਂ ਵਰਤਾ ਕੇ ਨਾਲ ਦੀ ਨਾਲ ਚਾਹ ਜਿਹੜੀ ਆ ਉਹ ਸ਼ੁਰੂ ਕਰ ਦਿਓ। ਫਿਰ ਆਪਾਂ ਜੋ ਗੁਰੂ ਦੀ ਬਖਸ਼ਿਸ਼ ਹੈ, ਸਰੋਪੇ ਹੈ, ਉਹ ਦਿੱਤੇ ਜਾਣਗੇ। ਬਾਬਾ ਦਲਜੀਤ ਸਿੰਘ ਜੀ ਜੋ ਸਾਡੀ ਇਸ ਦੀ ਸੇਵਾ ਕਰ ਰਹੇ ਨੇ ਨਿਸ਼ਾਨ ਸਾਹਿਬ ਦੀ ਅੱਗੇ ਹੋ ਕੇ, ਉਹਨਾਂ ਦਾ ਮਾਣ ਸਤਿਕਾਰ, ਭਾਈ ਜਰਨੈਲ ਸਿੰਘ ਜੀ ਦਾ ਮਾਣ ਸਤਿਕਾਰ ਕੀਤਾ ਜਾਣਾ ਹੈ ਤੇ ਨਾਲ ਭਾਈ ਗੁਰਚਰਨ ਸਿੰਘ ਜੀ ਦਾ। ਇੱਥੇ ਤਾਂ ਬਹੁਤ ਜ਼ਰੂਰੀ ਹੈ, ਹਾਂ ਇੱਥੇ ਤਾਂ ਬਹੁਤ ਜ਼ਰੂਰੀ ਹੈ। ਇਸ ਕਰਕੇ ਬੇਨਤੀ ਹੈ ਸੰਗਤ ਨੂੰ ਭਾਈ ਪਹੁੰਚੋ ਸਾਰੀਆਂ ਸੰਗਤਾਂ। ਲੈ ਜਾ ਪੁੱਤ, ਲੈ ਜਾ ਪੁੱਤ, ਮਾੜਾ ਜਿਹਾ ਨਹੀਂ ਵੀ ਸਾਰਾ ਆਓ। ਹਾਂ ਖੜ ਜਾ ਪੁੱਤ, ਜਦੋਂ ਸਰੋਪੇ ਪਾਏ ਉਦੋਂ ਬਣਾ ਲਈ, ਫੋਟੋ ਵੀ ਖਿੱਚ ਲਈ, ਵੀਡੀਓ ਵੀ ਬਣਾ ਲਈ। ਆ ਜਾ ਲੈ ਕਰ ਧੰਨਵਾਦ। ਮੇਰਾ ਵੀ ਕਰ, ਮੈਂ ਤੁਹਾਡਾ ਤਾਂ ਰੋਜ਼ ਕਰਦਾ। ਨਾ ਨਾ ਚੱਲ ਇੱਧਰ ਨੂੰ ਕਰ ਬਸ, ਬਾਅਦ ਚ
ਸਾਡੇ ਬਹੁਤ ਹੀ ਸਤਿਕਾਰਯੋਗ ਜੋ ਬਹੁਤ ਦੇਰ ਤੋਂ ਸਾਡੇ ਗੁਰਦੁਆਰਾ ਸਾਹਿਬ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਆਪਾਂ ਅੱਜ ਦੀ ਤਰੀਕ ਤੇ ਸੇਵਾਦਾਰ ਵੀ ਕਹਿ ਸਕਦੇ ਹਾਂ, ਕਿਉਂਕਿ
ਵੀਡੀਓ ਬਣਾ ਲਈ ਬਸ ਪਹਿਲਾਂ ਵੀਡੀਓ ਬਣਾ ਲੈ।
ਇਹਨਾਂ ਦੀ ਸੇਵਾ ਸੰਤ ਬਾਬਾ ਨਰਾਇਣ ਮੁਨੀ ਜੀ ਤਪਦਰਾਜ ਵਾਲੇ ਤੇ ਕੁਝ ਦੇਰ ਰਾੜਾ ਸਾਹਿਬ ਵਾਲਿਆਂ ਨਾਲ, ਉਸ ਤੋਂ ਉਪਰੰਤ ਬਾਬਾ ਸੁਖਦੇਵ ਸਿੰਘ ਜੀ ਬੜੁੱਖਿਆਂ ਵਾਲੇ, ਜਿਹੜੇ ਕਿ ਮਸਤੂਆਣਾ ਸਾਹਿਬ ਸੇਵਾ ਕਰਦੇ ਸਨ, ਹੁਣ ਇਹਨਾਂ ਦੀ ਸੇਵਾ ਯਾਦਗਾਰ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਵਿੱਚ ਵੀ ਹੈ।
ਇੱਕ ਮਿੰਟ ਜੀ, ਇੱਕ ਮਿੰਟ।
ਬੋਲੇ ਸੋ ਨਿਹਾਲ। ਉਸ ਉਪਰੰਤ ਬਾਬਾ ਜੀ ਹਰ ਮੱਸਿਆ ਨੂੰ ਮਸਤੂਆਣਾ ਸਾਹਿਬ ਗਿਆਰਾਂ ਤੋਂ ਇੱਕ ਵਜੇ ਮਾਤਾ ਭੋਲੀ ਕੌਰ ਦਾ ਜੋ ਗੁਰਦੁਆਰਾ ਹੈ, ਉਸ ਵਿੱਚ ਕਥਾ ਕੀਰਤਨ ਕਰਦੇ ਹਨ। ਮੈਂ ਸਮੂਹ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਮੱਸਿਆ ਵਾਲੇ ਦਿਨ ਮਾਤਾ ਭੋਲੀ ਜੀ ਦੇ ਗੁਰਦੁਆਰੇ ਜੋ ਇਹ ਕਥਾ ਕੀਰਤਨ ਕਰਦੇ ਹਨ, ਉੱਥੇ ਜੋ ਵੀ ਵੀਰ ਭਾਈ ਮਾਤਾ ਭੈਣ ਕੋਈ ਜਾਂਦੀ ਹੈ, ਉੱਥੇ ਵੀ ਦਰਸ਼ਨ ਦਿਆ ਕਰੋ ਮਸਤੂਆਣਾ ਸਾਹਿਬ ਵਿੱਚ। ਮੈਂ ਇੱਕ ਥੋੜੀ ਦੱਸਣਾ ਚਾਹੁੰਦਾ, ਸਾਡੇ ਇੱਕ ਮਾਮਾ ਚੰਦ ਸਿੰਘ ਜੀ ਸੀ, ਜਿਹੜੇ ਕਿ ਸਾਡੇ ਕੈਸ਼ੀਅਰ ਰਹੇ ਨੇ ਗੁਰਦੁਆਰਾ ਸਾਹਿਬ ਵਿੱਚ, ਉਹਨਾਂ ਦਾ ਵੀ ਘਰ ਲੱਗ ਗਿਆ, ਉਹਨਾਂ ਦੇ ਲੜਕੇ ਬੇਅੰਤ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ।
ਬੋਲੇ ਸੋ ਨਿਹਾਲ।
ਸਮੂਹ ਸੰਗਤ ਦਾ ਜੋ ਇਸ ਪਰਿਵਾਰ ਵਿੱਚ ਖੁਸ਼ੀ ਦੇ ਮੌਕੇ ਆਈ ਹੈ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਭ ਨੂੰ ਖੁਸ਼ੀਆਂ ਦੇ ਖੇੜੇ ਵੰਡੇ ਅਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਮੂਹ ਸੰਗਤਾਂ ਦਾ ਧੰਨਵਾਦ।
ਆ ਜਾ, ਆ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਭਾਈ ਮੱਖਣ ਸਿੰਘ ਜੀ, ਭਾਈ ਬਲਜੀਤ ਸਿੰਘ ਜੀ, ਉਹ ਵੀ ਸੇਵਾ ਕਰਦੇ ਨੇ, ਉਹਨਾਂ ਨੂੰ ਬੇਨਤੀ ਹੈ ਆਜੋ।
ਪਿੱਛੇ ਨੂੰ ਹੋਏ ਮਾੜਾ।
ਬੋਲੇ ਸੋ ਨਿਹਾਲ। ਭਾਈ ਬਲਜੀਤ ਸਿੰਘ ਜੀ, ਭਾਈ ਬਲਜੀਤ ਸਿੰਘ, ਬਸ ਉਹਨਾਂ ਕੋਈ ਕੋਈ ਨਹੀਂ ਸਾਡਾ ਤਾਂ ਸਾਨੂੰ ਉਹ ਸੇਵਾਦਾਰ ਵਿਚਾਰੇ ਸੇਵਾ ਸਾਡੇ ਨਾਲ ਛੇ ਦਿਨਾਂ ਤੋਂ ਲੈ ਕੇ ਸੇਵਾ ਕਰਦੇ ਨੇ, ਛੇ ਦਿਨਾਂ ਤੋਂ ਕਰਕੇ ਸਾਡੇ ਅੱਜ ਦੇ ਭਾਈ ਬਲਜੀਤ ਸਿੰਘ ਜੀ ਮੇਰਾ ਛੋਟਾ ਵੀਰ ਹੈ, ਭਾਵੇਂ ਚਲੋ ਸਾਡੇ ਬੱਚਿਆਂ ਸਮਾਨ ਹੈ, ਪਰ ਫਿਰ ਵੀ ਚਲੋ। ਬੋਲੇ ਸੋ ਨਿਹਾਲ। ਸੋ ਜਿੰਨੀ ਵੀ ਸੰਗਤ ਆਈ ਹੈ, ਸਭ ਦਾ ਧੰਨਵਾਦ ਹੈ। ਸੋ ਬੇਨਤੀ ਹੈ, ਚਾਹ ਵਰਤਾਓ ਭਾਈ ਛੇਤੀ ਛੇਤੀ।